ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਦਾਰ ਤਰਨਜੀਤ ਸਿੰਘ ਜੀ ਸੰਧੂ ਜਿੰਦਾਬਾਦ। ਸਰਦਾਰ ਤਰਨਜੀਤ ਸਿੰਘ ਜੀ ਸੰਧੂ ਜਿੰਦਾਬਾਦ। ਸਰਦਾਰ ਸੁਖਮਿੰਦਰ ਸਿੰਘ ਜੀ ਪਿੰਟੂ ਜਿੰਦਾਬਾਦ। ਭਾਰਤ ਮਾਤਾ ਕੀ। ਭਾਈ ਮੋਦੀ, ਨਰਿੰਦਰ ਭਾਈ ਮੋਦੀ। ਸੋ ਲੋ ਜੀ, ਜਿਨ੍ਹਾਂ ਦਾ ਸਾਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਅੰਮ੍ਰਿਤਸਰ ਦੀ ਆਨ ਬਾਨ ਸ਼ਾਨ ਔਰ ਜਿਨ੍ਹਾਂ ਨੂੰ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਭਾਈ ਮੋਦੀ ਜੀ ਨੇ ਗੁਰੂ ਦੀ ਨਗਰੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਵਾ, ਉਹ ਸਾਡੇ 'ਚ ਪਹੁੰਚ ਗਏ ਨੇ। ਤਰਨਜੀਤ ਸਿੰਘ ਸੰਧੂ, ਭਾਰਤੀ ਜਨਤਾ ਪਾਰਟੀ, ਸਰਦਾਰ ਸੁਖਮਿੰਦਰ ਸਿੰਘ ਜੀ ਪਿੰਟੂ।
ਹੋਰ ਕਈ ਭਾਈਚਾਰੇ ਦੀਆਂ ਸਕੀਮਾਂ। ਤੁਹਾਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਪੱਕੀਆਂ ਛੱਤਾਂ ਲਈ ਪੈਸੇ ਦਿੰਦੇ ਨੇ ਔਰ ਉਹ ਵਿੱਚੋਂ ਕੋਈ ਖਾ ਜਾਂਦਾ ਹੈ। ਤੁਹਾਡੀਆਂ ਛੱਤਾਂ ਕਿਉਂ ਨਹੀਂ ਪੱਕੀਆਂ ਹੋਈਆਂ? ਇਹਦੀ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਅਸੀਂ ਚੱਲਣ ਦੇਣੀ। ਐਤਕਾਂ ਅਗਰ ਤੁਸੀਂ ਭਾਜਪਾ ਨੂੰ ਵੋਟ ਦਿੰਦੇ ਹੋ, ਭਾਰਤ ਸਰਕਾਰ ਜਿੱਥੇ ਪ੍ਰਧਾਨ ਮੰਤਰੀ ਮੋਦੀ ਦੀ ਤੀਜੀ ਵਾਰੀ ਸਰਕਾਰ ਬਣਨੀ ਆ, ਇਸ ਬਾਰ 400 ਪਾਰ। ਯਾਦ ਰੱਖੋ, ਇਹ ਕੰਮ ਨਹੀਂ ਅਸੀਂ ਚੱਲਣ ਦੇਣਾ। ਜਿਹੜੇ ਪੈਸੇ ਭਾਈਚਾਰੇ ਲਈ ਦਿੱਤੇ ਜਾਂਦੇ ਨੇ, ਉਹਨਾਂ ਦੀਆਂ ਛੱਤਾਂ ਬਣਨੀਆਂ ਚਾਹੀਦੀਆਂ ਨੇ।
ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਈ ਹੋਈ ਸਾਰੀ ਸੰਗਤ ਨੂੰ, ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਇੱਥੇ ਆਏ ਨੂੰ ਜੀ ਆਇਆਂ ਨੂੰ ਕਹਿੰਦਾ ਔਰ ਮੈਂ ਦਿਲੋਂ ਚਾਹੁੰਦਾ ਇੱਕ ਆਪਣਾ ਸਾਰੇ ਜਾਣੇ ਇੱਕ ਵਿਸ਼ਵਾਸ ਬਣਾ ਕੇ ਤਰਨਜੀਤ ਸੰਧੂ ਦੇ ਅੱਗੇ ਪੇਸ਼ ਕਰੋ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਤਰਨਜੀਤ ਸੰਧੂ ਜੀ।
ਦੇਖੋ, ਤੁਸੀਂ ਇਹ ਮੀਟਿੰਗ ਆਪ ਦੇਖੀ ਔਰ ਇੱਥੇ ਸਭ ਤੋਂ ਵਧੀਆ ਗੱਲ ਸੀ, ਸਾਡੀਆਂ ਭੈਣਾਂ ਸ਼ਾਮ ਦਾ ਟਾਈਮ ਹੋਣ ਦੇ ਬਾਵਜੂਦ ਉਹਨਾਂ ਦੇ ਘਰ 'ਚ ਵੀ ਕੰਮ ਕਰਨੇ ਨੇ, ਇੱਥੇ ਆਏ, ਇੱਥੇ ਸੁਣਿਆ ਉਹਨਾਂ ਨੇ। ਸਾਡੇ ਭੈਣਾਂ ਤੇ ਭਰਾ ਇੱਥੇ ਕਈ ਮੁਸ਼ਕਲਾਂ ਫੇਸ ਕਰਦੇ ਨੇ, ਨਸ਼ਿਆਂ ਦੀਆਂ, ਬੇਰੋਜ਼ਗਾਰੀ ਦੀਆਂ, ਉਹਨਾਂ ਦੇ ਬੱਚੇ ਬਾਹਰ ਭੱਜੇ ਜਾ ਰਹੇ ਨੇ। ਇੱਥੇ ਜਿਹੜੀ ਵਿੱਦਿਆ ਆ, ਇੱਥੇ ਦਾ ਸੀਵਰ ਤੇ ਪਾਣੀ, ਅਸੀਂ ਹਾਲੇ ਵੀ ਉਹੀ ਗੱਲਾਂ 'ਚ ਫਸੇ ਹੋਏ ਆ। ਜਦੋਂ ਭਾਰਤ ਅੱਗੇ ਨਿਕਲ ਗਿਆ, ਦੁਨੀਆ ਅੱਗੇ ਨਿਕਲ ਗਈ। ਮੈਂ ਇਹਨਾਂ ਨਾਲ ਮਿਲ ਕੇ ਇੱਥੋਂ ਦੀਆਂ ਮੁਸ਼ਕਲਾਂ ਸੋਲਵ ਕਰਨੀਆਂ। ਔਰ ਦੁਨੀਆ 'ਚ ਇਸ ਵੇਲੇ ਟੈਕਨੋਲੋਜੀ ਇੰਨੀ ਵੱਧ ਗਈ ਆ, ਇੰਨੀ ਅੱਛੀ ਆ। ਮੈਂ ਤਦੇ ਬਾਰ-ਬਾਰ ਇਹੋ ਹੀ ਉਦਾਹਰਣ ਦਿੰਦਾ ਆ, ਬਾਹਰ ਦਾ ਨਹੀਂ, ਅਗਰ ਇੰਦੌਰ ਸ਼ਹਿਰ 6 ਸਾਲ 'ਚ ਬਦਲ ਸਕਦਾ ਆ, ਤੁਸੀਂ ਆਪ ਹੀ ਪੜ੍ਹ ਲਓ ਕਿਹੜੀਆਂ ਮੁਸ਼ਕਲਾਂ ਸੀਗੀਆਂ, ਤੇ ਅੰਮ੍ਰਿਤਸਰ ਕਿਉਂ ਨਹੀਂ ਬਦਲ ਸਕਦਾ?
ਜੀ ਸਰ, ਤੁਹਾਨੂੰ ਇੱਥੇ ਸਨ ਮਿਲ ਰਿਹਾ, ਇਹਨਾਂ ਦੇ ਵਿਕਾਸ ਵਾਸਤੇ ਤੁਸੀਂ ਕੀ ਉਪਰਾਲੇ ਕਰੋਗੇ?
ਮੈਂ ਇੱਥੇ ਇਹ ਕਿਹਾ, ਤੁਹਾਨੂੰ ਪਤਾ ਹੈ ਕਿ ਹਾਕੀ 'ਚ ਸਭ ਤੋਂ ਇੰਪੋਰਟੈਂਟ ਪਲੇਅਰ ਸੈਂਟਰ ਹਾਫ ਹੁੰਦਾ ਹੈ। ਉਹ ਸੈਂਟਰ ਹਾਫ ਖੇਲ ਖਿਲਾਉਂਦਾ ਹੈ ਸਾਰੇ, ਗੋਲ ਨਹੀਂ ਕਰਦਾ ਆਪ। ਸਾਡੀਆਂ ਮਾਵਾਂ ਤੇ ਭੈਣਾਂ ਵੀ ਪਰਿਵਾਰ ਦੇ ਸੈਂਟਰ ਹਾਫ ਨੇ। ਇਸ ਕਰਕੇ ਉਹ ਮੈਨੂੰ ਸੁਣਦੀਆਂ ਨੇ ਕਿ ਮੈਂ ਜਿਹੜੀਆਂ ਉਹਨਾਂ ਨੇ ਮੁਸ਼ਕਲਾਂ ਨੇ ਉਹਨਾਂ ਦੇ ਸੋਲਿਊਸ਼ਨ ਦੱਸਦਾ ਹਾਂ। ਤੁਹਾਨੂੰ ਪਤਾ ਆ ਕਿ ਪ੍ਰਧਾਨ ਮੰਤਰੀ ਮੋਦੀ ਦੀਆਂ ਕਈ ਸਕੀਮਾਂ ਨੇ ਜਿਹੜੀਆਂ ਸਾਡੀਆਂ ਭੈਣਾਂ ਤੱਕ ਨਹੀਂ ਪਹੁੰਚਦੀਆਂ, ਸਾਡੇ ਬੱਚਿਆਂ ਤੱਕ ਨਹੀਂ ਪਹੁੰਚਦੀਆਂ। ਤੁਹਾਨੂੰ ਪਤਾ ਸਟਾਰਟਅਪ ਦੀ ਸੀਡ ਮਨੀ ਭਾਰਤ ਸਰਕਾਰ ਦਿੰਦੀ ਹੈ, ਬਾਹਰੋਂ ਵੀ ਮਿਲਦੀ ਹੈ। ਇੱਥੇ ਅਮਰੀਕਨ ਕੰਪਨੀਆਂ ਤਿਆਰ ਨੇ ਉਹ ਸੀਡ ਮਨੀ ਦੇਣ ਲਈ। ਸਾਡੇ ਬੱਚਿਆਂ ਨੂੰ ਆਪਣੇ ਆਪ 'ਚ ਕੰਮ ਕਰਨ ਲਈ ਪੜ੍ਹਦਿਆਂ ਹੀ ਰੋਜ਼ਗਾਰ ਮਿਲੇਗਾ। ਇਹੋ ਜਿਹੀਆਂ ਕਈ ਚੀਜ਼ਾਂ ਮੈਂ ਉਹਨਾਂ ਨਾਲ ਕੀਤੀਆਂ ਨੇ ਤੇ ਤੁਸੀਂ ਉਹਨਾਂ ਨੂੰ ਆਪ ਪੁੱਛੋ, ਤੁਹਾਨੂੰ ਉਹਨਾਂ ਦਾ ਰਿਐਕਸ਼ਨ ਤੋਂ ਪਤਾ ਲੱਗ।
ਸਰ, ਇੱਕ ਕੀ ਹੋਏਗੀ ਔਰ ਕੀ ਫਾਇਦਾ ਹੋਏਗਾ?
ਦੇਖੋ, ਸਕਾਈ ਟ੍ਰੇਨ ਮੈਂ ਅੱਗੇ ਦੀ ਗੱਲ ਕੀਤੀ ਸੀ। ਇਸ ਵੇਲੇ ਸਾਨੂੰ ਅੰਮ੍ਰਿਤਸਰ ਦਾ ਟ੍ਰੈਫਿਕ ਤੇ ਪੋਲਿਊਸ਼ਨ ਘੱਟ ਕਰਨ ਲਈ ਕੋਈ ਨਵਾਂ ਸੋਲਿਊਸ਼ਨ ਕੱਢਣਾ ਪੜੇਗਾ। ਮੈਟਰੋ ਬਣਾਉਣਾ ਇਸ ਟਾਈਮ ਤੇ ਮੁਸ਼ਕਲ ਆ, ਲੇਕਿਨ ਕਈ ਸ਼ਹਿਰਾਂ 'ਚ ਸਕਾਈ ਟ੍ਰੇਨ ਚੱਲਦੀ ਹੈ। ਅਗਰ ਅਸੀਂ ਰੇਲਵੇ ਸਟੇਸ਼ਨ ਤੋਂ ਦਰਬਾਰ ਸਾਹਿਬ, ਉਹਦੇ ਤੋਂ ਬਾਅਦ ਦੁਰਗਿਆਨਾ ਮੰਦਿਰ, ਦੁਰਗਿਆਨਾ ਮੰਦਿਰ ਤੋਂ ਸ਼ਹੀਦਾਂ ਵਾਲੇ ਤੋਂ ਵਾਪਸ ਦੀ ਸਕਾਈ ਟ੍ਰੇਨ, ਜਿਹਦੀ ਗੱਲ ਮੈਂ ਮੰਤਰੀ ਵੈਸ਼ਨਵ ਜੀ ਨਾਲ ਕੀਤੀ ਸੀ, ਉਹ ਤਿਆਰ ਨੇ ਇਹ ਕਰਨ ਨੂੰ। ਔਰ ਬਾਅਦ 'ਚ ਉਹੀ ਕਨੈਕਸ਼ਨ ਅਸੀਂ ਰਾਜਾ ਸਾਂਸੀ ਏਅਰਪੋਰਟ ਕਰਵਾ ਦਈਏ। ਤੁਸੀਂ ਦੇਖੋ ਕਿੰਨੀ ਮੁਸ਼ਕਲਾਂ ਸਾਡੇ ਜਿਹੜੇ ਭਰਾ ਭੈਣ ਇੱਥੇ ਦਰਸ਼ਨ ਕਰਨ ਆਉਂਦੇ ਨੇ ਤੇ ਵਿਜ਼ਿਟ ਕਰਨ ਆਉਂਦੇ ਨੇ, ਉਹਨਾਂ ਨੂੰ ਇਹ ਮੁਸ਼ਕਲਾਂ ਦੂਰ ਹੋ ਜਾਣਗੀਆਂ। ਉਹਦੇ ਉੱਤੇ ਜਿਹੜਾ ਟ੍ਰੈਫਿਕ ਹਾਲ ਗੇਟ ਤੇ ਅੰਦਰ ਦੇ ਸ਼ਹਿਰ 'ਚ ਆਉਂਦਾ ਆ, ਉਹ ਘੱਟ ਜਾਏਗਾ ਤੇ ਪੋਲਿਊਸ਼ਨ ਵੀ ਘੱਟ ਜਾਏਗਾ।
ਮੈਂ ਬੀਸੀ ਮੋਰਚਾ ਜ਼ਿਲ੍ਹਾ ਜਨਰਲ ਸੈਕਟਰੀ, ਅੱਜ ਆਪਣੀ ਵਾਰਡ ਨੰਬਰ 9 ਦੇ ਵਿੱਚ ਪ੍ਰੋਗਰਾਮ ਰਖਾਇਆ ਸੀ ਤਰਨਜੀਤ ਸੰਧੂ ਦਾ ਔਰ ਜਨਤਾ ਨੇ ਪੂਰਾ ਉਤਸ਼ਾਹ ਵਿਖਾਇਆ, ਸਾਰੇ ਹੁੰਮ ਹੁਮਾ ਕੇ ਪੁੱਜੇ। ਮੇਰੇ ਭੈਣਾਂ, ਮੇਰੇ ਵੀਰ, ਮੇਰੇ ਭਰਾ ਸਭ ਇੱਥੇ ਆ ਕੇ ਪੁੱਜੇ ਔਰ ਮੈਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਵਾਂ ਔਰ ਤੁਹਾਡੇ ਪੱਤਰਕਾਰਾਂ ਦਾ ਵੀ ਸਾਰਾ ਜੀ ਆਇਆਂ ਨੂੰ ਕਹਿੰਦਾ ਵਾਂ। ਦੇਖੋ ਜੀ, ਭਾਰਤੀ ਜਨਤਾ ਪਾਰਟੀ ਇੱਕ ਇਮਾਨਦਾਰ ਸਾਫ਼ ਸਫਾਈ ਵਾਲੀ ਪਾਰਟੀ ਹੈ। ਇਸ ਪਾਰਟੀ ਦਾ ਸਾਰਾ ਇਲਾਕਾ ਜੁੜਨ ਡਿਆ ਵਾ।
ਇਸ ਪਾਰਟੀ ਦੇ ਨਾਲ ਸਾਰਾ ਇਲਾਕਾ ਜੁੜਦਾ ਪਿਆ ਵਾ ਔਰ ਪਾਰਟੀ ਦੇ ਜਿਹੜੇ ਕੰਮ ਕੀਤੇ ਨੇ ਨਰਿੰਦਰ ਭਾਈ ਮੋਦੀ ਨੇ ਪੂਰੇ ਦੇਸ਼ ਵਾਸਤੇ, ਉਹ ਸਰਾਹਨੀय ਨੇ। ਔਰ ਮੈਂ ਚਾਹੁੰਦਾ ਵਾਂ ਕਿ ਐਰਕੀ ਅੰਮ੍ਰਿਤਸਰ ਦੀ ਜਿਹੜੀ ਸੀਟ ਆ, ਉਹ ਭਾਰਤੀ ਜਨਤਾ ਪਾਰਟੀ ਦੇ ਹੀ ਝੋਲੀ ਤੇ ਜਾਵੇ, ਕਿਉਂਕਿ ਅੱਗੇ ਵੀ ਸਾਡੇ ਪੰਜਾਬ ਨਾਲ ਬੜਾ ਧੱਕਾ ਹੋਣ ਡਿਆ ਵਾ। ਉਸ ਪੰਜਾਬ ਨੂੰ ਧੱਕੇ ਤੋਂ ਬਚਾਉਣ ਵਾਸਤੇ, ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਅਤੇ ਬੇਰੁਜ਼ਗਾਰੀ ਤੋਂ ਮੁਕਤ ਕਰਨ ਵਾਸਤੇ ਸਾਨੂੰ ਇਹ ਉਪਰਾਲਾ ਕਰਨਾ ਪਿਆ। ਵਰਕਰਾਂ ਦਾ ਜੀ ਸਾਰਿਆਂ ਨੇ ਕੁੱਟ-ਕੁੱਟ ਕੇ ਸਹਿਯੋਗ ਭਰਿਆ ਵਾ। ਉਹ ਲੋਕਾਂ ਨੂੰ ਤੁਸੀਂ ਵੇਖ ਹੀ ਰਹੇ ਜੇ ਕਿ ਕਿਹੋ ਜਿਹਾ ਮਾਹੌਲ ਇੱਥੇ ਪੈਦਾ ਹੋ ਗਿਆ ਆ। ਔਰ ਭਾਰਤੀ ਜਨਤਾ ਪਾਰਟੀ ਘੱਟੋ ਘੱਟ ਇਸ ਨੌਰਥ ਹਲਕੇ ਚੋਂ 30-35 ਹਜ਼ਾਰ ਵੋਟਾਂ ਤੋਂ ਲੀਡ ਕਰੇਗੀ।
ਸਾਰੀਆਂ ਮਹਿਲਾਵਾਂ ਪਹੁੰਚੀਆਂ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਵੇਖੋ ਜੀ, ਸਾਰੀਆਂ ਮਹਿਲਾਵਾਂ ਦਾ ਆਸ਼ੀਰਵਾਦ ਹੈ ਸਾਨੂੰ। ਸਾਰੇ ਇਲਾਕੇ ਦੇ ਵਿੱਚ ਜਿਹੜੀਆਂ ਭੈਣਾਂ ਆਉਂਦੀਆਂ ਨੇ ਸਾਡੇ ਗਲੀ ਮੁਹੱਲੇ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਕਹਿ ਕੇ ਆਏ, ਉਹ ਸਾਰੇ ਆਏ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਪੂਰਾ ਪੂਰਾ ਉਹਨਾਂ ਨੇ ਸਹਿਯੋਗ ਦਿੱਤਾ ਔਰ ਪੂਰਾ ਪੂਰਾ ਵਿਸ਼ਵਾਸ ਵੀ ਦਵਾਇਆ ਵਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ।
ਠੀਕ ਹੈ ਜੀ।